ਦੇਖੋ ਜੀ, ਜਿਵੇਂ ਕਿ ਇਹ 10 ਸੀਟਰ ਸੋਫਾ ਹੈ, ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੇਗਾ 25 ਤੋਂ 30 ਹਜ਼ਾਰ ਦੇ ਵਿੱਚ, ਲੇਕਿਨ ਇਹ ਸਾਡੇ ਮੋਦੀ ਖਾਨੇ ਵੱਲੋਂ ਤੁਹਾਨੂੰ ਇਹ ਸੋਫਾ ਸਿਰਫ ਤੇ ਸਿਰਫ ਮਿਲੇਗਾ 19,000 ਦੇ ਵਿੱਚ। ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਫਰਨੀਚਰ ਖਰਾਬ ਹੋ ਗਏ, ਘਰ ਖਰਾਬ ਹੋ ਗਿਆ, ਸੋਫੇ ਖਰਾਬ ਹੋ ਗਏ, ਬੈੱਡ ਖਰਾਬ ਹੋ ਗਿਆ, ਉਹਨਾਂ ਲੋਕਾਂ ਨੂੰ ਉਹ ਸਾਰਾ ਸਮਾਨ ਅਸੀਂ ਬਹੁਤ ਭਾਰੀ ਡਿਸਕਾਊਂਟ ਦੇ ਨਾਲ ਦੇ ਕੇ ਮਦਦ ਕਰਨਾ ਚਾਹੁੰਦੇ ਹਾਂ। ਜਿਵੇਂ ਕਿ ਤੁਸੀਂ ਇਹ ਡਬਲ ਡੋਰ ਅਲਮਾਰੀ ਵੇਖ ਰਹੇ ਹੋ, ਬਾਜ਼ਾਰ ਦੇ ਵਿੱਚ ਇਹ ਤੁਹਾਨੂੰ ਮਿਲੇਗੀ 10 ਤੋਂ 15 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਮੋਦੀ ਖਾਨੇ ਵੱਲੋਂ ਇਹ ਡਬਲ ਡੋਰ ਅਲਮਾਰੀ ਤੁਹਾਨੂੰ ਮਿਲੇਗੀ ਸਿਰਫ ਔਰ ਸਿਰਫ 7000 ਵਿੱਚ।
ਤਾਂ ਮੈਂ ਇੱਕ ਵਾਰੀ ਤਸਵੀਰ ਕਹੂੰਗਾ ਦੋਸਤਾਂ ਨੂੰ ਦਿਖਾ ਦਿੱਤੀ ਜਾਵੇ ਕਿ ਲਗਜ਼ਰੀ ਸੋਫਾ, ਜਿਵੇਂ ਜਸਮੀਤ ਹੁਣਾਂ ਨੇ ਦੱਸਿਆ ਆ, 10 ਸੀਟਰ ਸੋਫਾ, ਦੋ ਚੇਅਰ ਨੇ ਤੇ ਇਹਦੇ ਨਾਲ ਗੱਦੀਆਂ ਵੀ ਮੈਨੂੰ ਲੱਗਦਾ ਤੁਸੀਂ ਫ੍ਰੀ ਦੇ ਰਹੇ ਹੋ।
ਹਾਂਜੀ।
ਤਾਂ ਇਹ ਵੀ ਸੋਫਾ ਮਾਰਕੀਟ ਦੇ ਵਿੱਚ 30 ਤੋਂ 35 ਹਜ਼ਾਰ ਰੁਪਇਆ ਰੇਟ ਹੈ ਇਸ ਦਾ, ਤੇ ਇਹਨਾਂ ਦੇ ਵੱਲੋਂ ਜਿਹੜਾ ਵੱਡਾ ਧਮਾਕਾ ਹੜ੍ਹ ਪੀੜਤਾਂ ਲਈ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ 30 35 ਹਜ਼ਾਰ ਵਾਲਾ ਸੋਫਾ ਸਿਰਫ ਤੇ ਸਿਰਫ 19,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ।
ਜੀ, ਆਹ ਦੇਖਿਓ, ਇਹ ਵੀ 10 ਸੀਟਰ ਸੋਫਾ ਹੈ, ਇਹ ਤੁਹਾਨੂੰ ਮਿਲੇਗਾ ਡਬਲ ਸ਼ੇਡ ਦੇ ਵਿੱਚ। ਇਹਦਾ ਬਾਜ਼ਾਰ ਰੇਟ ਵੀ 25 ਤੋਂ 30 ਹਜ਼ਾਰ ਹੈ, ਲੇਕਿਨ ਇਹ ਸੋਫਾ ਵੀ ਅਸੀਂ ਸਿਰਫ ਔਰ ਸਿਰਫ ਤੁਹਾਨੂੰ ਦਵਾਂਗੇ 19,000 ਦੇ ਵਿੱਚ। ਜੀ ਹਾਂ, ਅਸੀਂ ਉਹਨਾਂ ਲੋਕਾਂ ਲਈ ਵੀ ਸਮਾਨ ਰੱਖਿਆ ਹੋਇਆ, ਜਿਵੇਂ ਕਿ ਇਹ 5 ਸੀਟਰ ਸੋਫਾ ਹੈ, ਬਾਜ਼ਾਰ ਦੇ ਵਿੱਚ ਇਸ ਦਾ ਰੇਟ 15 ਤੋਂ 16 ਹਜ਼ਾਰ ਰੁਪਏ ਹੈ, ਲੇਕਿਨ ਅਸੀਂ ਮੋਦੀ ਖਾਨੇ ਵੱਲੋਂ ਇਹ ਸੋਫਾ ਤੁਹਾਨੂੰ ਸਿਰਫ ਔਰ ਸਿਰਫ 9000 ਦੇ ਵਿੱਚ ਦਵਾਂਗੇ। ਜਿਵੇਂ ਕਿ ਤੁਸੀਂ ਇਹ ਡਬਲ ਬੈੱਡ ਦੇਖ ਰਹੇ ਹੋ, ਮਾਰਕੀਟ ਰੇਟ ਇਹ ਤੁਹਾਨੂੰ ਮਿਲੇਗਾ 12 ਤੋਂ 15 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਕੋਲੋਂ ਇਹ ਬੈੱਡ ਤੁਹਾਨੂੰ ਸਿਰਫ ਔਰ ਸਿਰਫ 10,000 ਦੇ ਵਿੱਚ ਮਿਲੇਗਾ।
ਆਹ 10 ਸੀਟਰ ਸੋਫਾ ਵੀ 19,000 ਦੇ ਵਿੱਚ?
ਜੀ ਹਾਂ, ਬਿਲਕੁਲ।
ਮੈਨੂੰ ਲੱਗਦਾ ਤੁਸੀਂ ਝੂਠ ਬੋਲ ਰਹੇ ਹੋ।
ਨਹੀਂ ਨਹੀਂ, ਝੂਠ ਵਾਲੀ ਕੋਈ ਗੱਲ ਹੀ ਨਹੀਂ। ਇਹ ਸਾਰਾ ਅਸੀਂ ਸਮਾਨ ਭਾਰੀ ਡਿਸਕਾਊਂਟ ਦੇ ਨਾਲ ਦੇ ਕੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ।
ਪੱਕੀ ਗੱਲ ਹੈ ਜੀ, ਲੋਕ ਇਤਬਾਰ ਨਹੀਂ ਕਰਦੇ ਹੁੰਦੇ ਕਿ ਇਹ ਸੋਫਾ ਜਿਹੜਾ ਵਾ, ਅੱਜ ਕੱਲ ਸੋਸ਼ਲ ਮੀਡੀਆ ਤੇ ਬੜੇ ਤਰ੍ਹਾਂ ਦਾ ਪ੍ਰਚਾਰ ਚੱਲਦਾ ਹੈ। ਬਿਲਕੁਲ ਤੁਸੀਂ 19,000 ਦਾ ਦੇ ਰਹੇ ਹੋ?
ਜੀ ਹਾਂ, ਬਿਲਕੁਲ, ਇਹ 10 ਸੀਟਰ ਸੋਫਾ ਵੀ ਅਸੀਂ ਤੁਹਾਨੂੰ ਸਿਰਫ ਔਰ ਸਿਰਫ 19,000 ਦੇ ਵਿੱਚ ਹੀ ਦਵਾਂਗੇ।
ਆਲੀਸ਼ਾਨ ਸੋਫਾ ਤੁਸੀਂ ਵੇਖ ਸਕਦੇ ਹੋ, ਇਹਦਾ ਕੀ ਰੇਟ ਹੈਗਾ ਜਸਮੀਤ ਜੀ?
ਸਰ, ਇਹਦਾ ਰੇਟ ਵੀ ਸੇਮ 19,000 ਹੀ ਹੈ। ਜਿੰਨੇ ਵੀ 10 ਸੀਟਰ ਸੋਫਾ ਨੇ, ਜਿਨ੍ਹਾਂ ਦਾ ਮਾਰਕੀਟ ਰੇਟ 25 ਤੋਂ 30 ਹਜ਼ਾਰ ਹੈ, ਅਸੀਂ ਮੋਦੀ ਖਾਨੇ ਵੱਲੋਂ ਉਹ ਸਾਰੇ ਲੋਕਾਂ ਨੂੰ ਸਿਰਫ ਔਰ ਸਿਰਫ 19,000 ਦੇ ਵਿੱਚ ਦਵਾਂਗੇ।
ਤਾਂ ਜਿਹੜਾ ਜਸਮੀਤ ਜੀ, ਪ੍ਰੈਸ ਟੇਬਲ ਕਾਫੀ ਸ਼ਾਨਦਾਰ ਆ, ਇਹਦੇ ਵਿੱਚ ਵੀ ਕੋਈ ਡਿਸਕਾਊਂਟ ਰੱਖਿਆ ਤੁਸੀਂ?
ਜੀ ਹਾਂ, ਬਿਲਕੁਲ, ਇਸ ਵਿੱਚ ਵੀ ਡਿਸਕਾਊਂਟ ਹੈ। ਮਾਰਕੀਟ ਵਿੱਚ ਇਹ ਤੁਹਾਨੂੰ ਮਿਲੇਗਾ 7 ਤੋਂ 8 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਮੋਦੀ ਖਾਨੇ ਵੱਲੋਂ ਇਹ ਡਿਸਕਾਊਂਟ ਦੇ ਨਾਲ ਮਿਲੇਗਾ ਸਿਰਫ ਔਰ ਸਿਰਫ 3500 ਵਿੱਚ।
ਇੱਕ ਵਾਰੀ ਰਿਪੀਟ ਕਰਕੇ ਸਾਰਾ ਦੱਸ ਦਿਓ, ਮੈਨੂੰ ਯਕੀਨ ਨਹੀਂ ਹੋ ਰਿਹਾ।
ਮਾਰਕੀਟ ਵਿੱਚ ਇਹ ਡਬਲ ਡੋਰ ਅਲਮਾਰੀ ਵਿਦ ਡਰੈਸਿੰਗ ਟੇਬਲ ਤੁਹਾਨੂੰ ਮਿਲੇਗੀ 10 ਤੋਂ 15 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਮੋਦੀ ਖਾਨੇ ਵੱਲੋਂ ਇਹ ਅਲਮਾਰੀ ਸਿਰਫ ਔਰ ਸਿਰਫ ਆਪਣੇ ਗਾਹਕਾਂ ਨੂੰ ਮਿਲੇਗੀ 7000 ਦੇ ਵਿੱਚ।
ਦੋਸਤੋ, ਅੰਮ੍ਰਿਤਸਰ ਦੇ ਮਸ਼ਹੂਰ ਮੋਦੀ ਖਾਨਾ ਤੇ ਮੌਜੂਦ ਹਾਂ। ਮੋਦੀ ਖਾਨਾ ਵੱਲੋਂ ਹਰ ਵਾਰ ਦਿਨ ਦਿਹਾੜ ਦੇ ਉੱਤੇ ਵੱਡੇ ਆਫਰ ਦਿੱਤੇ ਜਾਂਦੇ ਨੇ ਆਪਣੇ ਦਰਸ਼ਕਾਂ ਲਈ। ਉਹਨਾਂ ਵੱਲੋਂ ਵੱਡੇ ਧਮਾਕੇ ਕੀਤੇ ਜਾਂਦੇ ਨੇ, ਭਾਵੇਂ ਉਹ ਸੋਫੇ ਹੋਣ, ਭਾਵੇਂ ਉਹ ਬੈੱਡ ਹੋਣ ਤੇ ਭਾਵੇਂ ਅਲਮਾਰੀਆਂ। ਇਸ ਵਾਰ ਮੋਦੀ ਖਾਨਾ ਦੇ ਵੱਲੋਂ ਕਿਹੜੇ ਆਫਰ ਕੀਤੇ ਜਾ ਰਹੇ ਨੇ, ਸਾਡੇ ਨਾਲ ਜਸਮੀਤ ਜੀ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। STATE PUNJAB ਨਿਊਜ਼ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅਸੀਂ ਆਪਣੇ ਮੋਦੀ ਖਾਨੇ ਵੱਲੋਂ ਤੁਹਾਡਾ ਤੇ ਤੁਹਾਡੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ।
ਜਸਮੀਤ ਜੀ, ਗੱਲ ਕਰੀਏ ਹਰ ਦਿਨ ਦਿਹਾੜ ਦੇ ਉੱਤੇ ਮੋਦੀ ਖਾਨੇ ਦੇ ਵੱਲੋਂ ਕੋਈ ਨਾ ਕੋਈ ਆਫਰ ਜਿਹੜੀ ਆਪਣੇ ਦਰਸ਼ਕਾਂ ਲਈ ਦਿੱਤੀ ਜਾਂਦੀ ਆ। ਇਸ ਵਾਰ ਕੋਈ ਦਿਨ ਦਿਹਾੜ ਤਾਂ ਫਿਲਹਾਲ ਨਹੀਂ ਹੈਗਾ, ਤੁਹਾਡੇ ਵੱਲੋਂ ਕੀ ਡਿਸਕਾਊਂਟ ਦਿੱਤੇ ਜਾ ਰਹੇ ਆ?
ਵੇਖੋ ਜੀ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਆਫਤ ਆਈ ਹੋਈ ਹੈ, ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਉਸ ਮੁਸੀਬਤ ਨਾਲ ਜੂਝ ਰਿਹਾ ਹੈ ਤੇ ਜਿਵੇਂ ਕਿ ਹੋਰ ਕਈ ਸੇਵਾ ਜਥੇਬੰਦੀਆਂ, NGOs ਅਤੇ ਹੋਰ ਕਈ ਸੰਸਥਾਵਾਂ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਈਆਂ ਹਨ, ਉਵੇਂ ਹੀ ਅਸੀਂ ਮੋਦੀ ਖਾਨੇ ਵੱਲੋਂ ਇੱਕ ਨਿੱਕਾ ਜਿਹਾ ਉਪਰਾਲਾ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਫਰਨੀਚਰ ਖਰਾਬ ਹੋ ਗਏ, ਘਰ ਖਰਾਬ ਹੋ ਗਿਆ, ਸੋਫੇ ਖਰਾਬ ਹੋ ਗਏ, ਬੈੱਡ ਖਰਾਬ ਹੋ ਗਏ, ਉਹਨਾਂ ਲੋਕਾਂ ਨੂੰ ਉਹ ਸਾਰਾ ਸਮਾਨ ਅਸੀਂ ਬਹੁਤ ਭਾਰੀ ਡਿਸਕਾਊਂਟ ਦੇ ਨਾਲ ਦੇ ਕੇ ਮਦਦ ਕਰਨਾ ਚਾਹੁੰਦੇ ਹਾਂ।
ਕਿਹੜਾ ਡਿਸਕਾਊਂਟ ਦੇ ਰਹੇ ਹੋ? ਲੋਕ ਤਾਂ ਲਗਾਤਾਰ ਉੱਥੇ ਸੇਵਾ ਕਰਨ ਦੇ ਵਿੱਚ ਲੱਗੇ ਹੋਏ ਆ, ਲੋਕ ਉੱਥੇ ਰਾਸ਼ਨ ਪਹੁੰਚਾਉਣ ਤੇ ਲੱਗੇ ਹੋਏ ਆ, ਪਰ ਤੁਹਾਡੇ ਵੱਲੋਂ ਕੀ ਡਿਸਕਾਊਂਟ ਦਿੱਤਾ ਜਾ ਰਿਹਾ ਜਿਹਦੇ ਨਾਲ ਲੋਕ ਜਿਹੜੇ ਆ ਆਪਣਾ ਸੁੱਖ ਦਾ ਸਾਹ ਲੈ ਪਾਉਣਗੇ?
ਦੇਖੋ ਜੀ, ਜਿਵੇਂ ਕਿ ਇਹ 10 ਸੀਟਰ ਸੋਫਾ ਹੈ, ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲੇਗਾ 25 ਤੋਂ 30 ਹਜ਼ਾਰ ਦੇ ਵਿੱਚ, ਲੇਕਿਨ ਇਹ ਸਾਡੇ ਮੋਦੀ ਖਾਨੇ ਵੱਲੋਂ ਤੁਹਾਨੂੰ ਇਹ ਸੋਫਾ ਸਿਰਫ ਤੇ ਸਿਰਫ ਮਿਲੇਗਾ 19,000 ਦੇ ਵਿੱਚ।
ਇਹ ਜਿਹੜਾ ਸੋਫਾ ਤੁਸੀਂ ਦੇਖ ਰਹੇ ਹੋ, ਇਹ ਸੋਫਾ ਕਹਿ ਰਹੇ ਹੋ?
ਜੀ ਹਾਂ, ਬਿਲਕੁਲ ਇਹੀ ਸੋਫਾ ਕਹਿ ਰਹੇ ਹਾਂ।
10 ਸੀਟਰ ਸੋਫਾ ਮਾਰਕੀਟ ਦੇ ਵਿੱਚ ਰੇਟ ਇਸ ਦਾ ਹੈਗਾ 30 ਤੋਂ 35 ਹਜ਼ਾਰ ਰੁਪਈਆ, ਪਰ ਜਸਮੀਤ ਜੀ ਕਹਿ ਰਹੇ ਨੇ ਹੜ੍ਹ ਪੀੜਤਾਂ ਲਈ, ਉਹਨਾਂ ਮੁਸ਼ਕਲਾਂ ਲਈ ਸਾਡੇ ਵੱਲੋਂ ਸਿਰਫ ਤੋਂ ਸਿਰਫ 19,000 ਰੁਪਏ ਦਾ ਇਹ ਸੋਫਾ ਦਿੱਤਾ ਜਾ ਰਿਹਾ। ਝੂਠ ਨਾ ਬੋਲਿਓ, ਲੋਕਾਂ ਨੇ ਆਣ ਕੇ ਸਕਰੀਨਸ਼ਾਟ ਖਿੱਚ ਲੈਣੇ ਆ।
ਨਾ ਨਾ, ਬਿਲਕੁਲ ਝੂਠ ਵਾਲੀ ਕੋਈ ਗੱਲ ਹੀ ਨਹੀਂ ਹੈ। ਤੁਸੀਂ ਜਿਵੇਂ ਆਉਂਗੇ ਉਵੇਂ ਹੀ ਅਸੀਂ ਇਹ ਤੁਹਾਨੂੰ ਸੋਫਾ 19,000 ਦੇ ਵਿੱਚ ਹੀ ਚੁਕਾਵਾਂਗੇ।
ਕੋਈ ਮਟੀਰੀਅਲ ਦੇ ਵਿੱਚ ਤਾਂ ਕੰਪਰੋਮਾਈਜ਼ ਤਾਂ ਨਹੀਂ ਕੀਤਾ ਵੀ ਮਟੀਰੀਅਲ ਮਾੜਾ ਲਾ ਦਿਓ 19,000 ਦਾ, 30 40 ਹਜ਼ਾਰ ਵਾਲਾ 19,000 ਚ ਦੇ ਦਿਓ?
ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ। ਜਿੰਨਾ ਰੇਟ ਤੁਹਾਨੂੰ ਅਸੀਂ ਹੁਣ ਦੱਸ ਰਹੇ ਹਾਂ, ਜਦੋਂ ਤੁਸੀਂ ਆਉਂਗੇ ਉਦੋਂ ਹੀ ਇੰਨੇ ਰੇਟ 'ਚ ਹੀ ਤੁਹਾਨੂੰ ਚੁਕਾਵਾਂਗੇ।
ਤਾਂ ਮੈਂ ਇੱਕ ਵਾਰੀ ਤਸਵੀਰ ਕਹੂੰਗਾ ਦੋਸਤਾਂ ਨੂੰ ਦਿਖਾ ਦਿੱਤੀ ਜਾਵੇ ਕਿ ਲਗਜ਼ਰੀ ਸੋਫਾ, ਜਿਵੇਂ ਜਸਮੀਤ ਹੁਣਾਂ ਨੇ ਦੱਸਿਆ ਆ, 10 ਸੀਟਰ ਸੋਫਾ, ਦੋ ਚੇਅਰ ਨੇ ਤੇ ਇਹਦੇ ਨਾਲ ਗੱਦੀਆਂ ਵੀ ਮੈਨੂੰ ਲੱਗਦਾ ਤੁਸੀਂ ਫ੍ਰੀ ਦੇ ਰਹੇ ਹੋ।
ਹਾਂਜੀ।
ਤਾਂ ਇਹ ਵੀ ਸੋਫਾ ਮਾਰਕੀਟ ਦੇ ਵਿੱਚ 30 ਤੋਂ 35 ਹਜ਼ਾਰ ਰੁਪਇਆ ਰੇਟ ਹੈ ਇਸ ਦਾ, ਤੇ ਇਹਨਾਂ ਦੇ ਵੱਲੋਂ ਜਿਹੜਾ ਵੱਡਾ ਧਮਾਕਾ ਹੜ੍ਹ ਪੀੜਤਾਂ ਲਈ ਕੀਤਾ ਜਾ ਰਿਹਾ ਤੇ ਉਹਨਾਂ ਵੱਲੋਂ 30 35 ਹਜ਼ਾਰ ਵਾਲਾ ਸੋਫਾ ਸਿਰਫ ਤੇ ਸਿਰਫ 19,000 ਰੁਪਏ ਦੇ ਵਿੱਚ ਦਿੱਤਾ ਜਾ ਰਿਹਾ। ਜਸਮੀਤ ਜੀ, ਕੱਲਾ ਇਹੀ 10 ਸੀਟਰ ਸੋਫਾ ਆ ਜਾਂ ਹੋਰ ਵੀ ਰੱਖੇ ਆ?
ਜੀ, ਆਹ ਦੇਖਿਓ, ਇਹ ਵੀ 10 ਸੀਟਰ ਸੋਫਾ ਹੈ। ਇਹ ਤੁਹਾਨੂੰ ਮਿਲੇਗਾ ਡਬਲ ਸ਼ੇਡ ਦੇ ਵਿੱਚ। ਇਹਦਾ ਬਾਜ਼ਾਰ ਰੇਟ ਵੀ 25 ਤੋਂ 30 ਹਜ਼ਾਰ ਹੈ, ਲੇਕਿਨ ਇਹ ਸੋਫਾ ਵੀ ਅਸੀਂ ਸਿਰਫ ਔਰ ਸਿਰਫ ਤੁਹਾਨੂੰ ਦਵਾਂਗੇ 19,000 ਦੇ ਵਿੱਚ।
ਆਹ 10 ਸੀਟਰ ਸੋਫਾ ਵੀ 19,000 ਦੇ ਵਿੱਚ?
ਜੀ ਹਾਂ, ਬਿਲਕੁਲ।
ਮੈਨੂੰ ਲੱਗਦਾ ਤੁਸੀਂ ਝੂਠ ਬੋਲ ਰਹੇ ਹੋ।
ਨਹੀਂ ਨਹੀਂ, ਝੂਠ ਵਾਲੀ ਕੋਈ ਗੱਲ ਹੀ ਨਹੀਂ। ਇਹ ਸਾਰਾ ਅਸੀਂ ਸਮਾਨ ਭਾਰੀ ਡਿਸਕਾਊਂਟ ਦੇ ਨਾਲ ਦੇ ਕੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਹਾਂ।
ਦੋਸਤੋ, ਵੇਖੋ ਕਿੰਨੀ ਵਧੀਆ ਸੋਚ ਇਹਨਾਂ ਦਾ। ਕਹਿਣਾ ਕਿ ਮਾਰਕੀਟ ਦੇ ਵਿੱਚ ਰੇਟ ਇਸ ਦਾ 30 ਤੋਂ 35 ਹਜ਼ਾਰ ਆ। ਡਬਲ ਸ਼ੇਡ ਦੇ ਵਿੱਚ sofa, 10 ਸੀਟਰ sofa, corner sofa, ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਕੱਲ ਸੋਸ਼ਲ ਮੀਡੀਆ ਤੇ ਬੜੇ ਤਰ੍ਹਾਂ ਦਾ ਪ੍ਰਚਾਰ ਚੱਲਦਾ ਹੈ, ਬਿਲਕੁਲ ਤੁਸੀਂ 19,000 ਦਾ ਦੇ ਰਹੇ ਹੋ?
ਜੀ ਹਾਂ, ਬਿਲਕੁਲ। ਇਹ 10 ਸੀਟਰ ਸੋਫਾ ਵੀ ਅਸੀਂ ਤੁਹਾਨੂੰ ਸਿਰਫ ਔਰ ਸਿਰਫ 19,000 ਦੇ ਵਿੱਚ ਹੀ ਦਵਾਂਗੇ।
ਤਾਂ ਦੋਸਤੋ, 19,000 ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇਹ 10 ਸੀਟਰ ਸੋਫਾ ਵੀ 19,000 ਦੇ ਵਿੱਚ ਦਿੱਤਾ ਜਾ ਰਿਹਾ, ਜਿਸ ਦੇ ਨਾਲ ਦੋ ਚੇਅਰਾਂ ਨੇ, ਬਾਕੀ ਕਾਰਨਰ ਸੋਫਾ ਆ, ਮੇਜ਼ ਆ, ਇਹ ਵੀ 19,000 ਰੁਪਏ ਦਾ ਵਿੱਚ ਮੋਦੀ ਖਾਨੇ ਦੇ ਵੱਲੋਂ ਦਿੱਤਾ ਜਾ ਰਿਹਾ। ਜਸਮੀਤ ਜੀ, ਹੋਰ ਕਿਹੜਾ ਕਿਹੜਾ ਸੋਫਾ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋਗੇ ਤਸਵੀਰ?
ਦੇਖੋ ਜੀ, ਜਿਵੇਂ ਇਹ ਵੀ ਇੱਕ 10 ਸੀਟਰ ਸੋਫਾ ਹੈ, ਇਹ ਸੋਫਾ ਵੀ ਅਸੀਂ ਤੁਹਾਨੂੰ ਬਾਕੀ ਸੋਫਿਆਂ ਵਾਂਗ ਬਹੁਤ ਹੀ ਭਾਰੀ ਡਿਸਕਾਊਂਟ ਦੇ ਨਾਲ ਦਵਾਂਗੇ।
ਜਿਵੇਂ ਬਹੁਤ ਸਾਰੇ ਲੋਕਾਂ ਨੇ ਇਹ ਵੇਖਣਾ ਹੁੰਦਾ ਹੈ ਵੀ ਕਈਆਂ ਕੋਲ 10 ਸੀਟਰ ਦੀ ਜਗ੍ਹਾ ਵੀ ਨਹੀਂ ਹੁੰਦੀ, 10 ਸੀਟਰ ਜੋਗੇ ਪੈਸੇ ਵੀ ਨਹੀਂ ਹੁੰਦੇ ਤੇ ਛੋਟਾ ਸੋਫਾ ਲੈਣਾ ਹੁੰਦਾ, ਜਿਵੇਂ 7 ਸੀਟਰ ਦੀ ਗੱਲ ਕਰ ਲਿਓ, 9 ਸੀਟਰ ਦੀ ਗੱਲ ਕਰ ਲਿਓ ਤੇ ਮੇਰੇ ਖਿਆਲ 5 ਸੀਟਰ ਵੀ ਚੱਲਦਾ। ਉਹਦੇ ਵਿੱਚ ਵੀ, 5 ਸੀਟਰ ਦੇ ਵਿੱਚ ਵੀ ਕੋਈ ਡਿਸਕਾਊਂਟ ਰੱਖਿਆ ਕਿ ਜਾਂ ਇਕੱਲੇ ਤੁਸੀਂ ਜਿਹੜੇ ਆ 10 ਸੀਟਰ ਦੇ ਵਿੱਚ ਹੀ ਡਿਸਕਾਊਂਟ ਰੱਖਿਆ ਹੋਇਆ?
ਜੀ ਹਾਂ, ਅਸੀਂ ਉਹਨਾਂ ਲੋਕਾਂ ਲਈ ਵੀ ਸਮਾਨ ਰੱਖਿਆ ਹੋਇਆ, ਜਿਵੇਂ ਕਿ ਇਹ 5 ਸੀਟਰ ਸੋਫਾ ਹੈ, ਬਾਜ਼ਾਰ ਦੇ ਵਿੱਚ ਇਸ ਦਾ ਰੇਟ 15 ਤੋਂ 16 ਹਜ਼ਾਰ ਰੁਪਏ ਹੈ, ਲੇਕਿਨ ਅਸੀਂ ਮੋਦੀ ਖਾਨੇ ਵੱਲੋਂ ਇਹ ਸੋਫਾ ਤੁਹਾਨੂੰ ਸਿਰਫ ਔਰ ਸਿਰਫ 9000 ਦੇ ਵਿੱਚ ਦਵਾਂਗੇ।
ਅੱਛਾ, ਇਹ 5 ਸੀਟਰ ਸੋਫਾ ਵੀ ਤੁਸੀਂ ਸਿਰਫ ਤੋਂ ਸਿਰਫ 9000 ਦੇ ਵਿੱਚ ਦੇ ਰਹੇ ਹੋ, ਜਿਸ ਦਾ ਮਾਰਕੀਟ ਰਹੇਗਾ 14 ਤੋਂ 15,000 ਰੁਪਿਆ ਰੇਟ। 5 ਸੀਟਰ ਸੋਫਾ ਜਿਹੜਾ ਇਹ ਤੁਸੀਂ 9000 ਚ ਦੇ ਰਹੇ ਹੋ।
ਜੀ ਹਾਂ, ਇਹ 5 ਸੀਟਰ ਸੋਫਾ ਅਸੀਂ ਸਿਰਫ ਔਰ ਸਿਰਫ ਤੁਹਾਨੂੰ 9000 ਦੇ ਵਿੱਚ ਹੀ ਦਵਾਂਗੇ।
ਦੋਸਤੋ, ਵੇਖ ਸਕਦੇ ਹੋ ਤੁਸੀਂ ਇੱਕ ਲਗਜ਼ਰੀ ਸੋਫਾ ਜਿਸ ਦਾ ਬਜਟ ਘੱਟ ਹੈ, ਜਿਸ ਦੇ ਕੋਲ ਪੈਸੇ ਘੱਟ ਹੈ, ਕੋਈ ਸਾਡਾ ਮਜ਼ਦੂਰ ਵੀਰ, ਕੋਈ ਸਾਡਾ ਕਿਸਾਨ ਵੀਰ ਨਹੀਂ ਖਰੀਦ ਸਕਦਾ ਤੇ ਜਸਮੀਤ ਹੋਣਾਂ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। 9000 ਰੁਪਏ ਦਾ 5 ਸੀਟਰ ਸੋਫਾ ਦਿੱਤਾ ਜਾ ਰਿਹਾ। ਮਾਰਕੀਟ ਦੇ ਵਿੱਚ 15 ਤੋਂ 16,000 ਰੁਪਇਆ ਰੇਟ ਆ, ਪਰ ਇਹਨਾਂ ਦੇ ਵੱਲੋਂ ਇਸ ਸੋਫੇ ਦਾ ਰੇਟ ਸਿਰਫ ਤੋਂ ਸਿਰਫ 9000 ਰੁਪਇਆ ਰੱਖਿਆ ਗਿਆ। ਇਹ ਕਿੰਨੇ ਆ?
10 ਸੀਟਰ ਸੋਫਾ।
10 ਸੀਟਰ ਸੋਫਾ, ਇਹਦਾ ਕੀ ਰੇਟ ਆ ਜੀ?
ਜਿਵੇਂ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ 10 ਸੀਟਰ ਸੋਫਾ ਜਿੰਨੇ ਵੀ ਹੈ, ਜਿਨ੍ਹਾਂ ਦਾ ਮਾਰਕੀਟ ਰੇਟ 25 ਤੋਂ 30 ਹਜ਼ਾਰ ਰੁਪਏ ਹੈ, ਅਸੀਂ ਉਹ ਸੋਫੇ ਤੁਹਾਨੂੰ ਸਿਰਫ ਔਰ ਸਿਰਫ 19,000 ਦੇ ਵਿੱਚ ਹੀ ਦਵਾਂਗੇ।
ਆਲੀਸ਼ਾਨ ਸੋਫਾ ਤੁਸੀਂ ਵੇਖ ਸਕਦੇ ਹੋ, ਇਹਦਾ ਕੀ ਰੇਟ ਹੈਗਾ ਜਸਮੀਤ ਜੀ?
ਸਰ, ਇਹਦਾ ਰੇਟ ਵੀ ਸੇਮ 19,000 ਹੀ ਹੈ। ਜਿੰਨੇ ਵੀ 10 ਸੀਟਰ ਸੋਫਾ ਨੇ, ਜਿਨ੍ਹਾਂ ਦਾ ਮਾਰਕੀਟ ਰੇਟ 25 ਤੋਂ 30 ਹਜ਼ਾਰ ਹੈ, ਅਸੀਂ ਮੋਦੀ ਖਾਨੇ ਵੱਲੋਂ ਉਹ ਸਾਰੇ ਲੋਕਾਂ ਨੂੰ ਸਿਰਫ ਔਰ ਸਿਰਫ 19,000 ਦੇ ਵਿੱਚ ਦਵਾਂਗੇ।
ਤਾਂ ਦੋਸਤੋ, ਜਿਸ ਤਰ੍ਹਾਂ ਜਸਮੀਤ ਹੋਣਾਂ ਦੱਸਿਆ, ਪਹਿਲਾਂ ਤਾਂ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਇਹ ਸੋਫੇ ਦੀ ਤਸਵੀਰ ਜਿਹੜੀ ਆ ਉਹ ਜ਼ਰੂਰ ਚੰਗੀ ਤਰ੍ਹਾਂ ਦਿਖਾ ਦਿੱਤੀ ਜਾਵੇ। ਇੱਕ ਲਗਜ਼ਰੀ ਸੋਫਾ ਜਿਸ ਦਾ ਮਾਰਕੀਟ ਦੇ ਵਿੱਚ 30 ਤੋਂ 35 ਹਜ਼ਾਰ, ਮੈਨੂੰ ਲੱਗਦਾ ਕਿ ਇਹ ਤੁਹਾਡੇ ਘਰ ਦਾ ਬਹੁਤ ਵਧੀਆ ਸ਼ਿੰਗਾਰ ਬਣੇਗਾ। ਇਸ ਤੋਂ ਸਸਤਾ ਰੇਟ ਪੂਰੇ ਪੰਜਾਬ 'ਚ ਨਹੀਂ ਹੋਇਆ। ਜਸਮੀਤ ਜੀ, ਕਿ ਲੋਕ ਅੱਜ ਕੱਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਨੇ, ਤਾਂ ਲੋਕ ਹਰ ਚੀਜ਼ ਦਾ ਜਿਹੜਾ ਉਹ ਮੁੱਲ ਦੇਖ ਲੈਂਦੇ ਨੇ, ਕਾਫੀ ਕੰਪੀਟੀਸ਼ਨ ਜਿਹੜਾ ਉਹ ਰੇਟ ਦੇ ਵਿੱਚ ਚੱਲਦਾ ਪਿਆ ਜੀ।
ਜੀ, ਇਹਦੇ ਵਿੱਚ ਗੁੰਮਰਾਹ ਕਰਨ ਵਾਲੀ ਕੋਈ ਗੱਲ ਨਹੀਂ ਹੈ। ਜਿਹੜਾ ਰੇਟ ਤੁਹਾਨੂੰ ਔਨ ਸਕਰੀਨ ਦੱਸਿਆ ਜਾ ਰਿਹਾ, ਜਦੋਂ ਤੁਸੀਂ ਸਾਡੇ ਕੋਲ ਵਿਜ਼ਿਟ ਕਰੋਗੇ, ਤੁਹਾਨੂੰ ਉਹੀ ਰੇਟ ਤੇ ਅਸੀਂ ਸਮਾਨ ਦਵਾਂਗੇ।
ਪੱਕੀ ਗੱਲ ਆ ਜੀ?
ਬਿਲਕੁਲ ਪੱਕੀ ਗੱਲ ਹੈ।
ਗਾਹਕਾਂ ਨੇ ਸਕਰੀਨਸ਼ਾਟ ਖਿੱਚ ਲੈਣੇ ਆ, ਸਕਰੀਨਸ਼ਾਟ ਖਿੱਚ ਕੇ ਉਹਨਾਂ ਦੇ ਕੋਲੋਂ, ਤੁਹਾਡੇ ਕੋਲੋਂ ਇਹੀ ਸਮਾਨ ਉਹਨਾਂ ਲੈਣਾ ਵਾ। ਬਾਅਦ ਵਿੱਚ ਇਹ ਨਾ ਆਖਿਓ ਵੀ ਨਹੀਂ ਭਾਈ, ਆਹ ਜਿਹੜਾ ਕਲਰ ਸੀ ਇਹ ਤਾਂ ਕੋਈ ਹੋਰ ਲੈ ਗਿਆ।
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ। ਭਾਵੇਂ ਇੱਕ ਦੇ ਬਜਾਏ 10 ਸਕਰੀਨਸ਼ਾਟ ਖਿੱਚ ਕੇ ਲਿਆਉਣ, ਤੁਸੀਂ ਜਦੋਂ ਵੀ ਆਉਂਗੇ ਤੁਹਾਨੂੰ 19,000 ਦੇ ਵਿੱਚ ਹੀ 10 ਸੀਟਰ ਸੋਫਾ ਮਿਲਣਗੇ।
ਜੇ ਗੱਲ ਕਰੀਏ, ਬਹੁਤ ਸਾਰੇ ਲੋਕਾਂ ਨੇ ਘੱਟ ਸੋਫੇ ਵੀ ਲੈਣੇ ਹੁੰਦੇ ਆ, 7 ਸੀਟਰ, 9 ਸੀਟਰ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਕਿ ਤੁਸੀਂ ਸੋਫਾ ਹੋਰ ਵੀ ਬਣਵਾ ਕੇ ਦੇ ਸਕਦੇ ਹੋ ਜੇ ਕਿਸੇ ਨੇ ਸਪੈਸ਼ਲ ਆਪਣਾ ਕਾਰਨਰ ਸੈੱਟ ਤਿਆਰ ਕਰਵਾਉਣਾ ਹੋਵੇ ਤੇ?
ਹਾਂ ਜੀ ਹਾਂ, ਬਿਲਕੁਲ। ਇੱਥੇ ਸਾਡੇ ਮੋਦੀ ਖਾਨੇ ਵੱਲੋਂ ਸਪੈਸ਼ਲ ਸੋਫੇ ਕਸਟਮਾਈਜ਼ ਵੀ ਕੀਤੇ ਜਾਂਦੇ ਹਨ, ਉਹ ਵੀ ਬਹੁਤ ਭਾਰੀ ਡਿਸਕਾਊਂਟ ਤੇ।
ਜਿਵੇਂ ਆ ਬੈੱਡ ਲੱਗਾ ਹੋਇਆ ਵਾ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਇਹਨਾਂ ਦੇ ਵਿੱਚ ਵੀ ਡਿਸਕਾਊਂਟ ਦਿੱਤਾ ਜਾ ਰਿਹਾ ਤੇ ਡਿਸਕਾਊਂਟ ਕਿਉਂ ਦਿੱਤਾ ਜਾ ਰਿਹਾ?
ਵੇਖੋ ਜੀ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੜ੍ਹਾਂ ਦੇ ਕਾਰਨ ਘਰਾਂ ਵਿੱਚ ਘੱਟੋ ਤੋਂ ਘੱਟ 5 ਤੋਂ 6 ਫੁੱਟ ਪਾਣੀ ਖੜਾ ਹੋਇਆ ਹੈ ਤੇ ਉਸ ਪਾਣੀ ਖੜੇ ਹੋਣ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਫਰਨੀਚਰ ਖਰਾਬ ਹੋ ਚੁੱਕਿਆ ਹੈ। ਜਿਵੇਂ ਕਿ ਤੁਸੀਂ ਇਹ ਡਬਲ ਬੈੱਡ ਦੇਖ ਰਹੇ ਹੋ, ਮਾਰਕੀਟ ਰੇਟ ਇਹ ਤੁਹਾਨੂੰ ਮਿਲੇਗਾ 12 ਤੋਂ 15 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਕੋਲੋਂ ਇਹ ਬੈੱਡ ਤੁਹਾਨੂੰ ਸਿਰਫ ਔਰ ਸਿਰਫ 10,000 ਦੇ ਵਿੱਚ ਮਿਲੇਗਾ।
ਸੋ ਇਹ ਜਿਹੜਾ ਬੈੱਡ ਆ, ਮਾਰਕੀਟ ਦੇ ਵਿੱਚ 12 ਤੋਂ 13 ਹਜ਼ਾਰ ਰੁਪਿਆ ਰੇਟ ਆ ਤੇ ਤੁਸੀਂ ਇਹਦਾ ਰੇਟ ਸਿਰਫ 10,000 ਰੁਪਿਆ ਦੇ ਰਹੇ ਹੋ।
ਜੀ ਹਾਂ, ਬਿਲਕੁਲ, ਅਸੀਂ ਇਹਦਾ ਰੇਟ ਸਿਰਫ 10,000 ਰੁਪਏ ਰੱਖਿਆ ਹੋਇਆ ਹੈ, ਕਿਉਂਕਿ ਅਸੀਂ ਭਾਰੀ ਡਿਸਕਾਊਂਟ ਦੇ ਕੇ ਲੋਕਾਂ ਨੂੰ ਉਹਨਾਂ ਦੀ ਨਿੱਜੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਵਿੱਚ ਮਦਦ ਕਰਨਾ ਚਾਹੁੰਦੇ ਹਾਂ।
ਕਿਆ ਬਾਤ ਹੈ ਜੀ, ਕਿੱਡਾ ਵਧੀਆ ਜਸਮੀਤ ਹੁਣਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਸ ਦਾ ਮਾਰਕੀਟ ਦਾ ਰੇਟ, ਇਸ ਡਬਲ ਬੈੱਡ ਦਾ ਮਾਰਕੀਟ ਦੇ ਵਿੱਚ ਰੇਟ ਇਸ ਦਾ 12 ਤੋਂ 13 ਹਜ਼ਾਰ ਰੁਪਈਆ, ਮੈਨੂੰ ਲੱਗਦਾ ਕੋਈ 15 15 ਵੀ ਲਾਈ ਜਾਂਦੇ ਹੋਣੇ ਆ, ਪਰ ਇਹਨਾਂ ਦੇ ਵੱਲੋਂ ਸਿਰਫ ਤੋਂ ਸਿਰਫ ਇਹ ਜਿਹੜਾ ਬੈੱਡ ਆ, ਇਹ ਸਿਰਫ ਤੋਂ ਸਿਰਫ 10,000 ਰੁਪਏ ਦਾ ਦਿੱਤਾ ਜਾ ਰਿਹਾ। ਜਿਵੇਂ ਜਸਮੀਤ ਹੁਣਾਂ ਨੇ ਦੱਸਿਆ ਕਿ 10 ਸੀਟਰ ਸੋਫਾ, ਜਿਸ ਦੀ ਮਾਰਕੀਟ ਰੇਟ ਹੈਗੀ ਆ ਘੱਟ ਤੋਂ ਘੱਟ 30 ਤੋਂ 35 ਹਜ਼ਾਰ, ਤੇ ਇਹਨਾਂ ਦੇ ਵੱਲੋਂ ਇਹ ਸੋਫਾ ਜਿਹੜਾ ਵਾ ਉਹ 19,000 ਦਾ ਦਿੱਤਾ ਜਾ ਰਿਹਾ। 5 ਸੀਟਰ ਸੋਫੇ ਦੀ ਉਹਨਾਂ ਗੱਲ ਕੀਤੀ ਹੈ, 5 ਸੀਟਰ ਸੋਫਾ ਜਿਹੜਾ ਉਹਨਾਂ ਦੇ ਵੱਲੋਂ ਸਿਰਫ ਤੋਂ ਸਿਰਫ 9000 ਦਾ ਦਿੱਤਾ ਜਾ ਰਿਹਾ। ਬੈੱਡ ਜਿਹੜਾ ਮਾਰਕੀਟ ਦੇ ਵਿੱਚ 14 15, 13 14 ਹਜ਼ਾਰ ਰੁਪਏ ਦਾ ਬੈੱਡ ਆ, ਉਹਦਾ ਸਿਰਫ 10,000 ਦਿੱਤਾ ਜਾ। ਤਾਂ ਜਸਮੀਤ ਜੀ, ਜਿਵੇਂ ਆਹ ਪ੍ਰੈਸ ਟੇਬਲ ਹੈਗੇ ਆ, ਲਗਜ਼ਰੀ ਪ੍ਰੈਸ ਟੇਬਲ ਨੇ, ਇਹਨਾਂ ਨੂੰ ਸ਼ੌਕਰ ਲੱਗੇ ਹੋਏ ਨੇ, ਇਹਨਾਂ ਦਾ ਰੇਟ ਕੀ ਹੈਗਾ ਜੀ?
ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਇਹ ਪ੍ਰੈਸ ਟੇਬਲ ਦਾ ਮਾਰਕੀਟ ਰੇਟ ਤੁਹਾਨੂੰ 5 ਤੋਂ 7 ਹਜ਼ਾਰ ਮਿਲੇਗਾ, ਲੇਕਿਨ ਸਾਡੇ ਮੋਦੀ ਖਾਨੇ ਵੱਲੋਂ ਇਹ ਪ੍ਰੈਸ ਟੇਬਲ ਤੁਹਾਨੂੰ ਸਿਰਫ ਔਰ ਸਿਰਫ 3500 ਦੇ ਵਿੱਚ ਹੀ ਮਿਲਣਗੇ।
ਇਹ ਵੀ 3500 ਰੁਪਏ ਦੇ ਹੀ ਮਿਲਣਗੇ?
ਜੀ ਬਿਲਕੁਲ, ਹਾਂ, ਇਹ ਪ੍ਰੈਸ ਟੇਬਲ ਵੀ ਤੁਹਾਨੂੰ 3500 ਵਿੱਚ ਹੀ ਦਿੱਤੇ ਜਾਣਗੇ।
ਤਾਂ ਦੋਸਤੋ, ਤਸਵੀਰ ਵੇਖ ਸਕਦੇ ਹੋ, ਇਹ ਵੀ ਪ੍ਰੈਸ ਟੇਬਲ ਜਿਹੜੇ ਤੁਸੀਂ ਲਗਜ਼ਰੀ ਪ੍ਰੈਸ ਟੇਬਲ ਵੇਖ ਰਹੇ ਹੋ, ਮਾਰਕੀਟ ਦਾ ਰੇਟ ਹੈਗਾ ਇਹਨਾਂ ਦਾ 4000, 5000, 6000, 7000, ਪਰ ਇਹਨਾਂ ਦੇ ਵੱਲੋਂ ਸਿਰਫ ਤੋਂ ਸਿਰਫ 3500 ਰੁਪਏ ਦੇ ਵਿੱਚ ਦਿੱਤੇ ਜਾ ਰਹੇ ਨੇ।
ਬਿਲਕੁਲ, ਇਹ ਅਲਮਾਰੀਆਂ, ਇਹਨਾਂ ਦੇ ਵਿੱਚ ਸ਼ੀਸ਼ਾ ਵੀ ਅਟੈਚ ਹੈ, ਡਰੈਸਿੰਗ ਟੇਬਲ ਵੀ ਤੁਸੀਂ ਇਸ ਨੂੰ ਬਣਾ ਸਕਦੇ ਹੋ ਤੇ ਇਹਨਾਂ ਵਿੱਚ ਵੀ ਅਸੀਂ ਤੁਹਾਨੂੰ ਬਹੁਤ ਭਾਰੀ ਡਿਸਕਾਊਂਟ ਦੇਵਾਂਗੇ।
ਤਾਂ ਦੋਸਤੋ, ਜਿਵੇਂ ਜਸਮੀਤ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਵੱਡੇ ਡਿਸਕਾਊਂਟ ਜਿਹੜੇ ਦਿੱਤੇ ਜਾ ਰਹੇ ਨੇ, ਮੋਦੀ ਖਾਨਾ ਦੇ ਵੱਲੋਂ ਵੱਡੇ ਡਿਸਕਾਊਂਟ ਦਿੱਤੇ ਜਾ ਰਹੇ ਨੇ। ਜੇਕਰ ਤੁਸੀਂ ਇਹ ਸਾਰਾ ਸਮਾਨ ਖਰੀਦਣਾ ਚਾਹੁੰਦੇ ਹੋ, ਹੜ੍ਹ ਪੀੜਤਾਂ ਲਈ ਖਰੀਦਣਾ ਚਾਹੁੰਦੇ ਹੋ, ਆਪਣੇ ਘਰ ਦੇ ਹੋਰ ਘਰੇਲੂ ਸਮਾਨ ਖਰੀਦਣਾ ਚਾਹੁੰਦੇ ਹੋ, ਤਾਂ ਇਸ ਮੋਦੀ ਖਾਨੇ ਦੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ।
ਮਾਰਕੀਟ ਵਿੱਚ ਇਹ ਡਬਲ ਡੋਰ ਅਲਮਾਰੀ ਵਿਦ ਡਰੈਸਿੰਗ ਟੇਬਲ ਤੁਹਾਨੂੰ ਮਿਲੇਗੀ 10 ਤੋਂ 15 ਹਜ਼ਾਰ ਦੇ ਵਿੱਚ, ਲੇਕਿਨ ਸਾਡੇ ਮੋਦੀ ਖਾਨੇ ਵੱਲੋਂ ਇਹ ਅਲਮਾਰੀ ਸਿਰਫ ਔਰ ਸਿਰਫ ਆਪਣੇ ਗਾਹਕਾਂ ਨੂੰ ਮਿਲੇਗੀ 7000 ਦੇ ਵਿੱਚ।
ਦੋਸਤੋ, ਬਹੁਤ ਵੱਡਾ ਜਸਮੀਤ ਹੁਣਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਡਰੈਸਿੰਗ ਟੇਬਲ ਤੁਸੀਂ ਵੇਖ ਸਕਦੇ ਹੋ, ਮਾਰਕੀਟ ਰੇਟ ਇਸ ਦਾ ਹੈਗਾ ਵਾ 12 ਤੋਂ 13, 15 ਹਜ਼ਾਰ ਤੱਕ ਵੀ ਮਿਲੇਗੀ, ਪਰ ਇਹਨਾਂ ਦੇ ਵੱਲੋਂ ਸਿਰਫ ਤੋਂ ਸਿਰਫ 7000 ਦਾ ਇਹ ਉਪਰਾਲਾ ਕੀਤਾ ਗਿਆ। 7000 ਦੇ ਵਿੱਚ ਜਿਹੜਾ ਵਾ ਇਹਨਾਂ ਦੇ ਵੱਲੋਂ ਵੱਡੇ ਡਿਸਕਾਊਂਟ ਦਿੱਤੇ ਜਾ ਰਹੇ ਨੇ। ਦੂਜੇ ਪਾਸੇ ਜੇ ਗੱਲ ਕਰੀਏ ਬੈੱਡਾਂ ਨੇ ਲੋਕਾਂ ਨੇ, ਬਹੁਤ ਸਾਰੇ ਲੋਕ ਨੇ ਜਿਹੜੀ ਅੱਜਕੱਲ ਸੇਵਾ ਕਰ ਰਹੇ ਨੇ, ਕਿਉਂਕਿ ਹੜ੍ਹ ਪੀੜਤਾਂ ਲਈ ਕਾਫੀ ਬੈੱਡਾਂ ਦਾ ਨੁਕਸਾਨ ਜਿਹੜਾ ਹੋ ਚੁੱਕਾ ਹੈ। ਜੇ ਕਿਸੇ ਨੇ 100, 200, 400, 500 ਬੈੱਡ ਵੀ ਕਿਸੇ ਨੇ ਆਰਡਰ ਕਰਾਉਣਾ ਹੋਵੇ ਤੇ ਤੁਹਾਡੇ ਵੱਲੋਂ ਮਿਲ ਜਾਣਗੇ ਜੀ ਬਿਲਕੁਲ ਤਿਆਰ ਕਰਵਾ ਕੇ?
ਜੀ ਹਾਂ, ਬਿਲਕੁਲ। ਤੁਸੀਂ ਇੱਕ ਵਾਰ ਸਾਡੇ ਮੋਦੀ ਖਾਨੇ ਵਿਜ਼ਿਟ ਜ਼ਰੂਰ, ਤੁਸੀਂ ਤੁਹਾਡੀ ਜਿੰਨੀ ਵੀ ਫਰਮਾਇਸ਼ ਹੋਏਗੀ, ਅਸੀਂ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ ਉਹ ਪੂਰੀ ਕਰ ਸਕੀਏ। ਹੇਠਾਂ ਲਿਖੇ ਨੰਬਰ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੇ ਨੇ। ਜੇ ਕਿਸੇ ਨੇ ਵੀ ਇਹ ਸਾਰਾ ਫਰਨੀਚਰ ਬਹੁਤ ਭਾਰੀ ਡਿਸਕਾਊਂਟ ਦੇ ਨਾਲ ਲੈਣਾ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।